ਪਰ ਅੱਜ ਜਲਾਲਪੁਰੀਏ ਨੇ ਉਹ ਰੰਗ ਦਿਖਾਉਣੇ ਆ। ਅੱਜ ਚਿੱਟੀ ਵਾਲੇ ਨੇ ਮਿੱਤਰੋ, ਅੱਜ ਚਿੱਤਪਾਲ ਨੇ, ਅੱਜ ਹਰਜੋਤ ਨੇ, ਅੱਜ ਜੈਰੋ ਨੇ ਵੀ ਮਿੱਤਰੋ ਧੁੰਮਾਂ ਪਾਉਣੀਆਂ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ ਮਿੱਤਰੋ, ਇਕੱਤੀ ਮਈ ਦੇ ਦਿਨ ਅੱਜ ਕਿਹੜੇ ਕੱਪ ਤੇ ਮਿੱਤਰੋ ਸਿਰਾ ਹੋਣਾ, ਸੋ ਉਹਦੇ ਬਾਰੇ ਤੁਹਾਨੂੰ ਅਪਡੇਟ ਦੇਣੀ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਵੀਡੀਓ ਨੂੰ ਜਰੂਰ ਕਰਿਆ ਕਰੋ ਮਿੱਤਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਦੇ ਮੇਲੇ ਪੰਜਾਬ 'ਚ ਤਾਂ ਮੇਰੇ ਕੋਲ ਕੋਈ ਟੂਰਨਾਮੈਂਟ ਜਾਂ ਹੋ ਸਕਦਾ ਵੀ ਸ਼ੋਅ ਮੈਚ ਜ਼ਰੂਰ ਹੋਵੇ ਮਿੱਤਰੋ, ਪਰ ਅੱਜ ਜਲਾਲਪੁਰੀਏ ਨੇ ਉਹ ਰੰਗ ਦਿਖਾਉਣੇ ਆ। ਅੱਜ ਚਿੱਟੀ ਵਾਲੇ ਨੇ ਮਿੱਤਰੋ, ਅੱਜ ਚਿੱਤਪਾਲ ਨੇ, ਅੱਜ ਹਰਜੋਤ ਨੇ, ਅੱਜ ਜੈਰੋ ਨੇ ਵੀ ਮਿੱਤਰੋ ਧੁੰਮਾਂ ਪਾਉਣੀਆਂ। ਸੋ ਉਹਨਾਂ ਦੀ ਖੇਡ ਦੇਖਣ ਨੂੰ ਮਿਲਣੀ ਆ ਤੁਹਾਨੂੰ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਅੱਜ ਦੇ ਮੇਨ ਮੇਲੇ ਤੇ ਹੀ ਆਉਣੇ ਆ, ਤੁਹਾਨੂੰ ਟੂਰਨਾਮੈਂਟ ਦੱਸਦਾ ਵੀ ਅੱਜ ਦਾ ਮੇਨ ਟੂਰਨਾਮੈਂਟ ਸ਼ਿਕਾਗੋ ਦੇ ਵਿੱਚ ਮਿੱਤਰੋ ਵੀ ਸੋਹਣੀਆਂ ਕਬੱਡੀ ਕੱਪ ਸ਼ਿਕਾਗੋ ਚ ਕਰਾਉਣਾ, ਅੰਨ੍ਹੇਵਾਹ ਪੈਸਾ ਦੁੱਲੇ ਤੇ ਲਾਉਣਾ ਮਿੱਤਰੋ, ਉਹ ਟੂਰਨਾਮੈਂਟ ਆ। ਅੱਜ ਸ਼ਿਕਾਗੋ 'ਚ ਰੌਣਕਾਂ ਲੱਗਣੀਆਂ। ਅੱਜ ਦੁੱਲੇ ਹੁਣੇ, ਦੁੱਲਾ ਤਾਂ ਵੈਸੇ ਪੰਜਾਬ ਦੇ ਵਿੱਚ ਆ, ਪਰ ਮਿੱਤਰੋ ਪਾਲੇ ਹੁਣਿਆਂ ਦੀ ਐਪ ਸਪੋਰਟ ਕਬੱਡੀ ਕਲੱਬ ਸਰਹਾਲਾ ਰਣੂਆਂ ਦੀ ਟੀਮ ਖੇਡੂਗੀ। ਰਾਜੂ ਕੋਟਲਾ ਭਰੀ ਵਾਲਾ ਖੇਡਣਾ ਮਿੱਤਰੋ। ਸੁਲਤਾਨ ਵੀ ਸ਼ਾਮਸ਼ਪੁਰੀਆ ਹੋ ਸਕਦਾ ਵੀ ਅੱਜ ਤੁਹਾਨੂੰ ਯੂ ਐਸ ਏ ਦੇ ਵਿੱਚ ਲਗਭਗ ਪੱਕਾ ਹੀ ਖੇਡੂਗਾ, ਤੇ ਜਲਾਲਪੁਰੀਆ ਵੀ ਪੱਕਾ ਹੀ ਖੇਡਣਾ। ਟਿੱਬੇ ਵਾਲੇ ਬੰਟੀ ਦੇ ਸੱਟ ਆ, ਸ਼ਾਇਦ ਉਹ ਨਾ ਖੇਡੇ ਤੇ, ਪਰ ਮਿੱਤਰੋ ਬਹੁਤ ਤਗੜੇ ਤਗੜੇ ਮੱਲ ਅੱਗੋਂ ਚ ਗਗਨ ਜੋਗੇ ਵਾਲੀਏ ਹੁਣੀ ਮਿੱਤਰੋ, ਨੈਲਾ ਬਘਿਆੜ ਜੋਗੇ ਵਾਲੀਆ, ਨਿੰਦੀ ਬੇਨੜੇ ਹੁਣੀ ਕਮਾਲਾਂ ਕਰਨਗੇ। ਸੋ ਸ਼ਿਕਾਗੋ ਚ ਰੌਣਕਾਂ ਵੱਡੀਆਂ। ਅੱਜ ਦਾ ਦਿਨ ਦਾ ਮੇਨ ਟੂਰਨਾਮੈਂਟ ਇਹੀ ਆ, ਅੱਜ ਪਾਲੇ ਹੁਣਿਆਂ ਨੇ ਧੱਕ ਪਾਉਣੀ ਆ। ਬਾਕੀ ਸ਼ੀਲੂ ਪੰਜਾਬ ਚ ਮਿੱਤਰੋ ਜਲਦ ਜਾ ਰਿਹਾ ਉਹ ਵੀ ਇੱਕ ਦੋ ਦਿਨਾਂ ਤਾਈਂ, ਕਿਉਂਕਿ ਕੈਨੇਡਾ ਚ ਮੇਲਾ ਤੇ ਉਹ ਮੇਲੇ ਤੇ ਉਹਨੇ ਧੱਕ ਪਾਉਣੀ ਆ ਪੂਰੀ। ਉਹ ਕੈਨੇਡਾ 'ਚ ਰੌਣਕਾਂ, ਹੁਣ ਕੈਨੇਡਾ ਦਾ ਸੀਜ਼ਨ ਸ਼ੁਰੂ ਹੋਣ ਆ ਰਿਹਾ, ਦੋ ਕੁ ਦਿਨ ਰਹਿ ਗਏ ਆ, ਤਿੰਨ ਕੁ ਦਿਨ, ਤੇ ਫਿਰ ਕੈਨੇਡਾ 'ਚ ਮਿੱਤਰੋ ਉਹ ਇਤਿਹਾਸ, ਉਹ ਮੇਲਾ ਜਿਹੜਾ ਪਿਛਲੇ ਸਾਲ ਜਿੱਦਾਂ ਹੁੰਦਾ ਰਿਹਾ, ਇਸ ਵਾਰ ਫਿਰ ਮਿੱਤਰੋ ਜੂਨ 'ਚ ਧਮਾਕੇ ਹੋਣਗੇ। ਬਾਕੀ ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ 'ਚ। ਅੱਜ ਪੰਜਾਬ 'ਚ ਜੇ ਕੋਈ ਵੱਡਾ ਕੱਪ ਜਾਂ ਸ਼ੋਅ ਮੈਚ ਮੇਰੇ ਤੋਂ ਰਹਿ ਗਿਆ ਹੋਇਆ, ਉਹ ਤੁਸੀਂ ਜ਼ਰੂਰ ਕਲੀਅਰ ਕਰਿਓ ਵੀ ਅੱਜ ਪੰਜਾਬ 'ਚ ਵੀ ਹੋ ਸਕਦਾ ਵੀ ਗੋਪੀ ਦੀ ਟੀਮ ਦਾ ਸ਼ੋਅ ਮੈਚ ਮਾਝੇ ਇਲਾਕੇ 'ਚ ਜ਼ਰੂਰ ਹੋਵੇ। ਸੋ ਕਿਉਂਕਿ ਮੇਰੇ ਕੋਲ ਪੋਸਟਰ ਨਹੀਂ ਮਿਲਿਆ ਉਹਦਾ, ਕਲੀਅਰ ਜ਼ਰੂਰ ਕਰ ਸਕਦੇ ਹੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਧੰਨਵਾਦ।